ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤੋਕੜ ਗੱਬਣ ਚੈੱਕ ਪਾਸ ਤੀਹ ਕਿਲੋ ਤੋਂ ਪਾਰ ਦੁੱਧ ਦੇਣ ਵਾਲੀ ਵਹਿੜ, ਜਿਹੜੀ ਚੈੱਕ ਪਾਸ ਚਾ ਨਾਲੇ ਦੁੱਧ ਆ, ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਮੇਰਾ ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਖੁੱਡੀ ਖੁਰਦ,
ਆਪਣਾ ਜ਼ਿਲ੍ਹਾ ਪੈ ਗਿਆ ਬਰਨਾਲਾ ਹਨਾ, ਤਹਿਸੀਲ ਦਾ ਪਵੇਗੀ ਤੇ ਤਪੇ ਦੇ ਨਜ਼ਦੀਕ ਹੀ ਆ ਗਿਆ ਪਿੰਡ ਹਨਾ।
ਬਰਨਾਲਾ ਜ਼ਿਲ੍ਹਾ ਜੀ, ਤਹਿਸੀਲ ਤਪਾ ਜੀ। ਹਾਂ, ਤਪੇ ਦੇ ਦਮ ਨਾਲ ਹੀ ਹੈ, ਸੱਤ ਕਿਲੋਮੀਟਰ ਜੀ।
ਠੀਕ ਆ, ਖੁੱਡੀ ਖੁਰਦ, ਛੋਟੀ ਖੁੱਡੀ ਕਹਿੰਦੇ ਜਿਹਨੂੰ।
ਖੁੱਡੀ ਖੁਰਦ ਜੀ, ਛੋਟੀ ਖੁੱਡੀ। ਹਾਂ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ
ਮੋਬਾਈਲ ਨੰਬਰ ਅਠਾਨਵੇਂ ਸੱਤ ਛਿਆਸੀ ਦਸ ਅੱਠ ਸੌ ਚੌਂਹਠ ਜੀ।
ਅਠਾਨਵੇਂ ਸੱਤ ਛਿਆਸੀ ਦਸ ਅੱਠ ਸੌ ਚੌਂਹਠ।
ਦਸ ਅੱਠ ਸੌ ਚੌਂਹਠ ਜੀ। ਹਾਂਜੀ।
ਤੇ ਪਸ਼ੂ ਫਿਰ ਆਪਾਂ ਦੇਖਿਆ ਤੇਰੇ ਤਿੰਨ ਕੀ ਆ,
ਹਾਂ, ਪਸ਼ੂ ਵੀਰੇ ਤਿੰਨ ਚਾਰ ਹੀ ਰੱਖਦਾ ਰੱਖਦਾ ਪੂਰੇ ਟੌਪ ਰੱਖਦਾ।
ਰੱਖਦਾ ਵੱਡੇ ਚੰਗੇ ਹਨਾ।
ਹਾਂ, ਵੱਡੇ ਵੱਡੇ ਭਾਅ ਦੀਆਂ ਪੂਰੇ ਟੌਪ ਮੱਝਾਂ ਰੱਖੀਆਂ ਹੋਈਆਂ ਜੀ।
ਸੋ ਵੀਰੋ ਮੱਝਾਂ ਦਿਖਾ ਦਈਏ, ਨਾਲ ਆਪਾਂ ਨੀਲੀ ਦਾ ਵੀ ਦੇਖੋ ਦਿਖਾ ਦਈਏ, ਬੱਚ ਵੀਰ ਸ਼ੌਂਕ ਰੱਖਦੇ ਆ ਤੇ ਪੂਰੇ ਡਬਲ ਚੰਗੇ ਪਸ਼ੂ ਲੈਂਦਾ। ਤੇ ਆ ਦੋ ਤਿੰਨ ਕੁ ਮੱਝਾਂ ਰੱਖੇ ਹੋਏ ਆ ਤੇ ਰੱਖੇ ਹੋਏ ਮੁੱਛ ਦੇ ਵਾਲ ਹੀ ਆ ਜਮਾਂ, ਤੇ ਬੈੜ ਵੀ ਜਮਾਂ ਫਿਰ ਪੂਰੀ ਨਿੱਗਰ ਚੰਗਾ ਭਾਅ ਲਾ ਕੇ ਲਿਆਂਦੀ ਹੋਣੇ ਫਿਰ ਆਪਾਂ।
ਹਾਂ ਹਾਂ ਵੀਰੇ, ਲੱਖੋਂ ਬਾਹਰ ਲਾ ਕੇ ਲਿਆਂਦੀ ਸੀਗੀ।
ਠੀਕ ਆ, ਕਿੰਨਾ ਦੁੱਧ ਦਿੱਤਾ ਫਿਰ ਤਾਜੀ ਨੇ?
ਇਹ ਦੁੱਧ ਤਾਜੀ ਨੇ ਤੇਤੀ ਚੌਂਤੀ ਲੀਟਰ ਦਿੱਤਾ ਜੀ, ਤੀਹ ਕਿਲੋ ਦਾ ਪਾਰ ਸੀ ਜੀ।
ਤੀਹ ਕਿਲੋ ਤੋਂ ਪਾਰ। ਤੇ ਦੁੱਧ ਵੀ ਫਿਰ ਮੱਝਾਂ ਨਾਲ ਦਾ ਹੋਊ ਜਮਾਂ।
ਮੱਝਾਂ ਨਾਲ ਦਾ ਜਮਾ ਪੂਰਾ ਗਾੜਾ ਜੀ।
ਇਹ ਜਿਹਨੂੰ ਕਹਿੰਦੇ ਗਰਲੈਂਡੋ ਚ ਪੈਂਦੀ, ਅਸਲ ਇਹ ਚੀਜ਼ ਹੈ ਗਰਲੈਂਡੋ ਵਾਲੀ ਹਨਾ।
ਹਾਂ ਹਾਂ, ਇਹ ਚੀਜ਼ ਜੀ।
ਠੀਕ ਹੈ, ਤੇ ਸੂਈ ਨੂੰ ਚਿਰ ਕਿੰਨਾ ਹੋ ਗਿਆ?
ਸੂਈ ਨੂੰ ਇਹਨੂੰ ਛੇ ਮਹੀਨਿਆਂ ਦੀ ਗੱਭਣ ਆ ਜੀ ਹੁਣ।
ਛੇ ਮਹੀਨੇ ਦੀ।
ਹਾਂ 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 ਜੀ।
ਮੰਨ ਲਾ ਉਹਦੀ ਲਵੇ ਲਾਉਣੇ ਗੱਭਣ ਹੋ ਗਈ ਸੀ ਕਿਤੇ। ਠੀਕ ਹੈ, ਛੇ ਮਹੀਨੇ ਦੀ ਗੱਭਣ ਆਪਾਂ ਚੈੱਕ ਕਰਾ ਕੇ ਦੇਵਾਂਗੇ ਜਾਂ ਆਪਣਾ ਘਰੇ ਆਪ ਦਾ ਸੀਮਨ ਰੱਖਿਆ ਵਾ, ਸੂਣ ਵੇਲੇ ਤਾਜੀ ਲੈਤੀ ਹੋਣੀ ਆ।
ਚੈੱਕ ਜਮਾ ਚੈੱਕ ਪਾਸ ਆ ਜੀ। ਹਾਂ ਹਾਂ, ਆਪਦਾ ਸੀ ਮੰਨੀ। ਤਾਜੀ ਜਮਾ ਤਾਜੀ ਜੀ, ਕੁਛ ਨਹੀਂ ਜੀ ਮਗਰ ਤਾਂ।
ਠੀਕ ਹੈ, ਕੱਟਾ ਬੱਚਾ ਕੁਛ ਨਹੀਂ ਪਿੱਛੇ ਦੇ। ਠੀਕ ਹੈ, ਤੇ ਦੁੱਧ ਹੁਣ ਚੋਣ ਵਾਲਾ ਕਿੰਨਾ?
ਦੁੱਧ ਹੁਣ ਹੈਗਾ ਜੀ ਬਾਰਾਂ ਤੇਰਾਂ, ਬਾਰਾਂ ਤੇਰਾਂ ਲੀਟਰ ਜੀ।
ਜੇ ਮੰਨ ਕੇ ਚੱਲੋ ਜਿਵੇਂ ਹੁਣ ਕਹਿੰਦਾ ਵੀ ਜੇਠ ਦਾ ਮਹੀਨਾ ਚੱਲਣ ਵਾਲਾ, ਤੇ ਜੇ ਸਰਦੀ ਹੁੰਦੀ ਖਣ ਚੌਦਾਂ ਪੰਦਰਾਂ ਹੁਣ ਹੁੰਦਾ ਹਨਾ, ਤੇ ਹੁਣ ਬਾਰਾਂ ਲੀਟਰ ਦੋ ਟਾਈਮ ਬਣਾ ਦਾਂਗੇ।
ਹਾਂ ਹਾਂ ਜੀ। ਮੈਂ ਕਹਿੰਦਾ ਪੰਦਰਾਂ ਸੋਲਾਂ ਹੁਣ ਹੁੰਦਾ ਜੀ। ਬਾਰਾਂ ਲੀਟਰ ਜਮਾ ਮਿਣ ਕੇ ਦੇਵਾਂਗੇ ਜੀ।
ਠੀਕ ਹੈ, ਚੋਣ ਚਵਾ ਇੱਕ ਨੰਬਰ ਤੋਰੀ।
ਚੋਣ ਚੈੱਕ ਨੰਬਰ ਜੀ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਪੂਰੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ, ਤੇ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ, ਤੇ ਸੂਆ ਸੂਈ ਵੀ ਬਾਈ ਜੀ ਦੂਜਾ ਤੀਜੇ ਲਈ ਗੱਭਣ ਹੋ ਗਈ ਅੱਗੇ ਹਨਾ।
ਹਾਂ, ਤੀਜੇ ਲਈ ਗੱਭਣਾ ਜੀ।
ਟੀਕਾ ਵਧੀਆ ਚੰਗਾ ਕਹਿ ਕੇ ਭਰਾਇਆ ਆਪਾਂ।
ਠੀਕ ਆ। ਹਾਂ ਜੀ, ਸੈਕਸਡ ਸੀਮਨ ਦਾ ਜੀ।
ਸੋ ਸੈਕਸਰ ਸੀਮਨ ਰਖਾਇਆ ਹੋਇਆ ਅੱਗੇ, ਤੇ ਛੇ ਮਹੀਨੇ ਦੀ ਤੋਕੜ ਗੱਭਣ ਚੈੱਕ ਪਾਸ, ਬਾਰਾਂ ਕਿਲੋ ਦੁੱਧ ਹਾਜ਼ਰ ਆ ਜਾਵਾਂ।
ਛੇ ਮਹੀਨੇ। ਹਾਂ, ਬਾਰਾਂ ਕਿਲੋ ਹਾਜ਼ਰ ਆ ਜੀ।
ਚਵਾ ਦਾਂਗੇ ਦੋ ਟਾਈਮ।
ਚਵਾ ਦਿਆਂਗੇ ਦੋਨੇ ਟਾਈਮ ਜੀ।
ਸੋ ਦੋ ਟਾਈਮ ਬਾਈ ਕਹਿੰਦਾ ਚਵਾ ਦਾਂਗੇ। ਤੇ ਲੇਵਾ ਵਗੈਰਾ ਦੇਖੋ ਜਮਾ ਸਾਫ ਸੁਥਰਾ, ਜਿਵੇਂ ਮੰਨ ਕੇ ਚੱਲੋ ਵੀ ਸੱਜਰ ਵੈੜ ਬੋਲ ਜੋ ਲੰਘੀ ਹੁੰਦਾ ਉੱਡਾ ਲੇਵਾ ਤਾਂ ਹੁਣ ਦਿਖਾਈਦਾ। ਸ਼ਾਮ ਦਾ ਟਾਈਮ ਆ, ਚਵਾਈ ਕਰਨੀ ਹੈ। ਤੇ ਜਦੋਂ ਮੰਨ ਕੇ ਚੱਲੋ ਤਾਜੀ ਸੂਈ ਨੂੰ ਤਾਂ ਫਿਰ ਫਾਸ ਫਾਸ ਤੁਰਦੀ ਹੋਣੀ ਹੈ ਜਮਾ ਇਹ। ਤੇ ਬਾਲਟੀ ਨਾਲ ਤੇ ਨਿਆਣਾ ਨੂਣਾ ਪਾਉਂਦੀ ਆ ਵਧੀਆ, ਕੋਈ ਦਿੱਕਤ ਹੀ ਨਹੀਂ ਜਮਾ।
ਮੈਂ ਕਹਿੰਦਾ ਪੂਰਾ ਵਧੀਆ ਜੀ, ਇੱਕ ਨੰਬਰ। ਮੈਂ ਕਿਹਾ ਦਿੱਕਤ ਹੀ ਨਹੀਂ ਜੀ ਕਿਸੇ ਗੱਲ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਧਾਰਾ ਆਪਾਂ ਮਾਰ ਕੇ ਦਿਖਾ ਦਿੰਦੇ ਆ। ਕੋਈ ਬੱਚਾ ਮੰਨ ਕੇ ਚੱਲੋ ਪਸਮਾਈ ਵਗੈਰਾ ਨਹੀਂ, ਉਹਦੇ ਬਹਿ ਗਏ ਥੱਲੇ ਆਪਾਂ।
ਨਾ ਨਾ, ਕੋਈ ਚੱਕਰ ਨਹੀਂ ਜੀ ਮਾਰਨ ਨੂੰ।
ਮਾਝੀ ਇੱਕ ਤਰ੍ਹਾਂ ਦੀ ਹਨਾ।
ਮਾਝੀ ਹੈ ਜੀ, ਇੱਕ ਨੰਬਰ, ਪੂਰੀ ਸੀਲ ਠੰਡੀ, ਕਿਵੇਂ ਮਰਜ਼ੀ ਹੱਥ ਉੱਥ ਮਾਰੀ ਜਾਓ, ਕੋਈ ਚੱਕਰ ਨਹੀਂ।
ਠੀਕ ਹੈ, ਨਿਆਣਾ ਪਾਉਣ ਦੀ ਲੋੜ ਹੀ ਨਹੀਂ ਪੈਣੀ।
ਮਗਰ ਲੈਣਾ ਪਾਉਣ ਦੀ ਲੋੜ ਹੀ ਨਹੀਂ ਜੀ।
ਮੁੱਲ ਵਾੜੀ ਇਹਦੇ ਕੀ ਰੱਖਿਆ?
ਮੁੱਲ ਬਹੱਤਰ ਹਜ਼ਾਰ ਲੈਣ ਦੇਣਾ ਜੀ।
ਮਾਨਤਾਨ ਮਾੜਾ ਮੋਟਾ।
ਮਾਣ ਕਰ ਦਿਆਂਗੇ ਮਾਨਤਾਨ ਵਧੀਆ ਅਠਾਨਵੇਂ ਸੱਤ ਸੌ ਛਿਆਸੀ ਦਸ ਅੱਠ ਸੌ ਚੌਂਹਠ ਜੀ।
ਨੰਬਰ ਬੋਲ ਦੇ ਬਾਈ ਦੁਬਾਰੇ ਆਪਣਾ, ਚੈੱਕ ਕਰਵਾ ਕੇ ਲੈ ਜੇ ਬੰਦਾ ਆਪਦੇ।
ਹਾਂ, ਚੈੱਕ ਕਰਵਾ ਕੇ ਜੀ।
ਠੀਕ ਆ, ਆਪਣੇ ਵੱਲੋਂ ਤਸੱਲੀ ਆ?
ਹਾਂ, ਪੂਰੀ ਤਸੱਲੀ ਹੈ ਜੀ।
ਸੌਦਾ ਕਰ ਲਵੇ।
ਮੈਂ ਕਹਿੰਦਾ ਲੱਖ ਤੋਂ ਡੇਢ ਲੱਖ ਦੀ ਗਾਂ ਗਈ ਜੀ ਮੂਹਰੇ ਵੇਚਣੀ ਹੈ।
ਜਾਇਜ਼ ਗੱਲ ਆ।
ਦੋ ਮਹੀਨੇ ਸਾਹਿਬ।
ਤੇ ਹੁਣ ਆਪਾਂ ਦੇਣੀ ਬਹੱਤਰ ਹਜ਼ਾਰ ਦੀ।
ਹਾਂ, ਬਹੱਤਰ ਹਜ਼ਾਰ ਦੀ।
ਤੇ ਹੁਣ ਦਸ ਕਿਲੋ ਦੁੱਧ?
ਮੈਂ ਕਿਹਾ ਬਾਰਾਂ ਕਿਲੋ ਜੀ।
ਬਾਰਾਂ ਦਸ ਤਾਂ ਨਿਬੜੂ ਜਮਾ।
ਬਾਰਾਂ ਕਿਲੋ। ਹਾਂ, ਜਮਾ ਤਾਂ ਜੀ।
ਸੋ ਕਿਸੇ ਵੀਰ ਦੇ ਤੋਕੜ ਗੱਭਣ ਵਹਿੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ।